ਨਵੇਂ ਬੱਸ ਅੱਡੇ ਦੇ ਉਦਘਾਟਨ ਦਾ ਇਹ ਬੋਰਡ ਕਸਬਾ ਕੋਟਕਪੂਰਾ ਦੇ ਪਿੰਡ ਬਰਗਾੜੀ ਦੇ ਵਾਸੀਆਂ ਨੂੰ ਮੂੰਹ ਚਿੜਾ ਰਿਹਾ ਹੈ, ਜਿਸ ਦੀ ਵਜ੍ਹਾ ਹੈ ਕਿ ਨਵੇਂ ਬੱਸ ਅੱਡੇ ਦਾ ਇਹ ਸ਼ਾਨਦਾਰ ਢਾਂਚਾ ਇਨ੍ਹੀਂ ਦਿਨੀਂ ਕੂੜੇ ਦਾ ਡੰਪ ਬਣ ਕੇ ਰਹਿ ਗਿਆ ਹੈ। ਇਸ ਬੱਸ ਅੱਡੇ ਦੇ ਨੇੜੇ ਚੱਲਦੇ ਗੁੜ ਕੱਢਣ ਦੇ ਕੁਲਾੜੇ ਵਾਲਿਆਂ ਵੱਲੋਂ ਇੱਥੇ ਗੰਨੇ ਦਾ ਫੂਸ ਵੱਡੀ ਮਾਤਰਾ 'ਚ ਸੁੱਟ ਕੇ ਸੁਕਾਇਆ ਜਾ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਗੰਦਗੀ ਭਰੇ ਮਾਹੌਲ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨਾਲ ਹੀ ਬੱਸ ਅੱਡੇ ਦੀ ਸਹੂਲਤ ਤੋਂ ਵੀ ਲੋਕ ਮਹਿਰੂਮ ਨੇ। ਹੈਰਾਨੀ ਇਸ ਗੱਲ ਦੀ ਹੈ ਕਿ ਸਾਲ 2022 ਵਿੱਚ ਕਾਂਗਰਸੀ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਵੱਲੋਂ ਇਸ ਨੂੰ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀ। ਇਸ ਥਾਂ ਤੇ ਪਹਿਲਾਂ ਦਾਣਾ ਮੰਡੀ ਹੁੰਦੀ ਸੀ ਅਤੇ ਬੱਸ ਅੱਡਾ ਨਾ ਹੋਣ ਕਾਰਨ ਲੋਕਾਂ ਨੂੰ ਜੀਟੀ ਰੋਡ ਤੱਕ ਜਾਣਾ ਪੈਂਦਾ ਸੀ, ਜਿਸ ਕਾਰਨ ਅਕਸਰ ਹਾਦਸੇ ਵੀ ਵਾਪਰ ਜਾਂਦੇ ਸਨ ਅਤੇ ਜੋ ਸਿਲਸਿਲਾ ਅਜੇ ਵੀ ਜਾਰੀ ਹੈ, ਕਿਉਂਕਿ ਬੱਸ ਅੱਡਾ 3 ਸਾਲਾਂ ਤੋਂ ਚਾਲੂ ਹੀ ਨਹੀਂ ਹੋਇਆ ਅਤੇ ਲੋਕ ਜੀਟੀ ਰੋਡ ਤੇ ਜਾ ਕੇ ਹੀ ਬੱਸ ਫੜਨ ਨੂੰ ਅੱਜ ਵੀ ਮਜਬੂਰ ਨੇ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਬੱਸ ਅੱਡੇ ਨੂੰ ਫੌਰਨ ਚਾਲੂ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਜੀਟੀ ਰੋਡ ਤੇ ਨਾ ਜਾਣਾ ਪਵੇ।
ਪਿੰਡ ਦੇ ਵਿੱਚ ਬਣਿਆ ਜੀ ਆਪਣਾ ਬੱਸ ਅੱਡਾ ਜੀ ਬਣਿਆ।
ਤੇ ਕੀ ਹਾਲਤ ਕੀ ਹੈ ਇਹਦੀ?
ਇਹਦੀ ਹਾਲਤ ਤੁਸੀਂ ਆਪ ਦੇਖ ਸਕਦੇ ਹੋ ਜੀ, ਇਹ ਦਾਣਾ ਮੰਡੀ ਸੀਗਾ, ਇਹਨੂੰ ਬੱਸ ਅੱਡਾ ਬਣਾਉਣਾ ਚਾਹੁੰਦੇ ਜੀ, ਬੱਸ ਅੱਡਾ ਬਣਿਆ ਨਹੀਂਗਾ ਜੀ।
ਤੇ ਆ ਕਿਹਦਾ ਇਹ ਕੀ ਇਹ ਜਿਹੜਾ ਆਹ ਫੂਸ ਹੈ?
ਇਹ ਫੂਸ ਹੈਗਾ ਜੀ ਆਪਣਾ ਇਹਨਾਂ ਦਾ ਜੀ, ਆਪਣਾ ਕੀ ਨਾਂ ਲੈਂਦਾ ਸੁਖਦੇਵ ਕਾ ਜੀ, ਮਾਨੋ ਕਿਆਂ ਦਾ ਜੀ।
ਕੀ ਇਹਨਾਂ ਨੇ ਕੋਈ ਇਜਾਜ਼ਤ ਵਗੈਰਾ ਲਈ ਹੈ ਇੱਥੇ?
ਇਹਨਾਂ ਦਾ ਆਪਾਂ ਨਹੀਂ ਕਹਿ ਸਕਦਾ ਜੀ, ਇਹ ਪੰਚਾਇਤ ਨੂੰ ਪਤਾ ਹੋਣਾ ਚਾਹੀਦਾ ਜੀ ਜਾਂ ਪਿੰਡ ਨੂੰ ਪਤਾ ਹੋਣਾ ਚਾਹੀਦਾ ਜੀ। ਇਹ ਵੈਸੇ ਦਾਣਾ ਮੰਡੀ ਸੀਗਾ ਜੀ ਇਹ।
ਮੈਂ ਤਾਂ ਸਰ ਇਹੀ ਕਹਿਣਾ ਚਾਹੁੰਦਾ ਵੀ ਜੇ ਇੱਥੇ ਪਰਚੀ ਲਾਗੂ ਕੀਤੀ ਜਾਵੇ, ਬੱਸਾਂ ਤਾਂ ਇੱਥੇ ਆਉਣ ਤਾਂ ਸਵਾਰੀਆਂ ਵੀ ਫੇਰ ਹੀ ਇੱਥੇ ਆ ਕੇ ਖੜ੍ਹਨ। ਹੁਣ ਉੱਥੇ ਚਰਸਤਾ ਬਣਿਆ ਹੋਇਆ ਬਾਜ਼ਾਰ ਹੈ, ਠੀਕ ਹੈ, ਸਾਰੀਆਂ ਸਵਾਰੀਆਂ ਉੱਥੇ ਖੜ੍ਹਦੀਆਂ, ਉੱਥੋਂ ਬੱਸ ਚੜ੍ਹਦੀਆਂ। ਉੱਥੇ ਚਰਸਤਾ ਨਾ ਉੱਥੇ ਕੋਈ ਪੁਲ ਬਣਿਆ ਹੋਇਆ, ਕੋਈ ਵੀ ਉੱਥੇ ਸਹੂਲਤ ਹੈ ਨਹੀਂ ਗੀ ਉਹੋ ਜਿਹੀ।
ਐਕਸੀਡੈਂਟ ਦਾ ਖਤਰਾ।
ਉੱਥੇ ਬੱਸ ਖੜ੍ਹਦੀ ਆ, ਠੀਕ ਹੈ, ਸਵਾਰੀਆਂ ਵੀ ਖੜ੍ਹਦੀਆਂ, ਚੀਜ਼ਾਂ ਨੇ ਵੀ ਲੰਘਣਾ, ਕਦੇ ਵੀ ਉੱਥੇ ਹਾਦਸਾ ਹੋ ਸਕਦਾ।
ਇਹ ਬੱਸ ਅੱਡਾ ਬਣਿਆ ਜੀ ਬਹੁਤ ਚਿਰ ਦਾ, ਇਹ ਚਾਲੂ ਨਹੀਂ ਹੋ ਰਿਹਾ। ਜੀਟੀ ਰੋਡ ਤੇ ਬੱਸਾਂ ਖੜ੍ਹਦੀਆਂ, ਉੱਥੇ ਨਾ ਕੋਈ ਬਾਥਰੂਮ ਹੈ, ਰੋਜ਼ ਦਿਹਾੜੀ ਉੱਥੇ ਐਕਸੀਡੈਂਟ ਹੁੰਦੇ ਆ। ਇਹ ਨਿੱਜੀ ਲੋਕ ਵਰਤੀ ਜਾਂਦੇ ਆ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ। ਜੇ ਬੱਸਾਂ ਇੱਥੇ ਆਉਣ ਤਾਂ ਸਾਰਾ ਵਧੀਆ ਸਿਸਟਮ ਚੱਲੇ। ਮੰਗ ਕਰਦੇ ਇਹਨੂੰ ਸਾਫ਼ ਸੁਥਰਾ ਹੋ ਕੇ ਇਹਨੂੰ ਚਲਾਉਣਾ ਚਾਹੀਦਾ ਜੀ।
ਉਧਰ ਇਸ ਮਾਮਲੇ ਸੰਬੰਧੀ ਵਧੀਕ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਕਰੋਨਾ ਕਾਲ ਸਮੇਂ ਇਸ ਬੱਸ ਅੱਡੇ ਅਤੇ ਇਸ ਦੇ ਨਾਲ ਇੱਕ ਕਮਿਊਨਿਟੀ ਸੈਂਟਰ ਪੰਚਾਇਤੀ ਵਿਭਾਗ ਵੱਲੋਂ ਕਰੀਬ 1 ਕਰੋੜ ਦੀ ਲਾਗਤ ਨਾਲ ਬਣਾਇਆ ਗਿਆ ਸੀ। ਕਰੋਨਾ ਕਾਲ ਕਾਰਨ ਸ਼ਾਇਦ ਇਹ ਚਾਲੂ ਨਹੀਂ ਹੋ ਸਕਿਆ ਤੇ ਹੁਣ ਛੇਤੀ ਹੀ ਇਸ ਦੀ ਸਫਾਈ ਕਰਵਾ ਕੇ ਇਸ ਬੱਸ ਅੱਡੇ ਨੂੰ ਲੋਕਾਂ ਦੀ ਸਹੂਲਤ ਲਈ ਚਾਲੂ ਕਰਵਾਉਣਗੇ।
ਇਹ ਜਿਹੜੀ ਬਰਗਾੜੀ ਬੱਸ ਸਟੈਂਡ ਦੀ ਜਿਹੜੀ ਪੂਰਾ ਜਿਹੜਾ ਕੰਪਲੈਕਸ ਸੀਗਾ, ਜਿਹਦੇ ਨਾਲ ਕਮਿਊਨਿਟੀ ਸੈਂਟਰ ਤੇ ਪਾਰਕ ਵੀ ਹੈਗਾ, ਇਹ ਅਰਾਊਂਡ ਲੋਕਡਾਊਨ ਵੇਲੇ ਮੈਨੂੰ ਦੱਸਿਆ ਜਾ ਰਿਹਾ ਹੈ ਕਿ ਉਸ ਟਾਈਮ ਦੀ ਇਹ ਬਿਲਡਿੰਗ ਬਣੀ ਸੀਗੀ। ਸੋ I think ਕੁਛ ਨਾ ਕੁਛ ਕੋਰੋਨਾ ਕਾਲ ਦਾ ਸਮਾਂ ਹੋਣ ਕਰਕੇ ਇਹ ਮਾਡਲ ਸ਼ਾਇਦ ਚਾਲੂ ਨਹੀਂ ਹੋ ਪਾ ਸਕਿਆ ਹੋਣਾ।
ਇਹ ਜਿਹੜੀ ਬੱਸ ਸਟੈਂਡ ਦੀ ਜਿਹੜੀ ਪ੍ਰਾਪਰਟੀ ਹੈ ਤੇ ਨਾਲ ਕਮਿਊਨਿਟੀ ਸੈਂਟਰ ਦਾ ਜਿਹੜਾ ਪਾਰਕ ਹੈ, ਇਹ ਪੰਚਾਇਤ ਦੀ ਲੈਂਡ ਦੇ ਉੱਪਰ ਬਣਿਆ ਹੋਇਆ ਹੈ। ਸੋ ਟੈਕਨੀਕਲੀ ਰੂਰਲ ਡਿਵੈਲਪਮੈਂਟ, ਆਪਣੀ ਜਿਹੜੀ ਪੇਂਡੂ ਵਿਕਾਸ ਮਹਿਕਮਾ ਹੈ, ਉਹਨਾਂ ਨੇ ਸਾਰੀ ਜਿਹੜੀ ਪ੍ਰਾਪਰਟੀ ਹੈਗੀ ਇਹ ਪੰਚਾਇਤ ਨੂੰ ਹੈਂਡਓਵਰ ਕਰ ਦਿੱਤੀ ਹੈ। ਸੋ ਅਸੀਂ ਹੁਣ ਪੰਚਾਇਤ ਨੂੰ ਇਹੀ ਅਪੀਲ ਕਰਾਂਗੇ ਤੇ ਨਾਲ ਉਹਨਾਂ ਨੂੰ ਹੈਂਡ ਹੋਲਡ ਵੀ ਕਰਾਵਾਂਗੇ ਕਿ ਹੁਣ ਇਹ ਜਿਹੜਾ ਬੱਸ ਸਟੈਂਡ ਹੈ ਉਹਨੂੰ ਆਪਰੇਸ਼ਨਲ ਕਰਨ ਛੇਤੀ ਤੋਂ ਛੇਤੀ।
ਸੋ ਹੁਣ ਵੇਖਣਾ ਹੋਵੇਗਾ ਕਿ ਵਧੀਕ ਡਿਪਟੀ ਕਮਿਸ਼ਨਰ ਸਾਹਿਬ ਦੇ ਇਸ ਭਰੋਸੇ ਨੂੰ ਕਦੋਂ ਬੂਰ ਪੈਂਦਾ ਹੈ ਅਤੇ ਬੱਸ ਅੱਡੇ ਦੀ ਸਹੂਲਤ ਕਿੰਨੀ ਛੇਤੀ ਲੋਕਾਂ ਨੂੰ ਨਸੀਬ ਹੁੰਦੀ ਹੈ, ਜਾਂ ਫਿਰ ਸਰਕਾਰੀ ਬਾਬੂਆਂ ਦੀ ਬੇਧਿਆਨੀ ਕਾਰਨ ਇਹ ਬੱਸ ਅੱਡਾ ਇਸੇ ਤਰ੍ਹਾਂ ਕੂੜੇ ਦਾ ਡੰਪ ਬਣਿਆ ਰਹੇਗਾ। Amandeep Lucky, PTC news, Faridkot.